ਮੱਚ ਗਏ ਪੈਰ ਮੱਚ ਗਏ। ਦੇ ਜਾ ਤੂੰ ਅੰਦਰ ਹੈ ਗੁਲਾਬਾ।
ਬੁੰਦ ਲਿਆ ਪਿਆ ਵਿਚਾਰਾ।
ਉੱਪਰ ਰਾਜਸਥਾਨ ਆਉਣ ਦਾ ਫਲ ਮਿਲ ਗਿਆ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਦੋਸਤੋ, ਕੀ ਹਾਲ ਚਾਲ ਹੈ ਬਾਈ? ਨਵੀਂ ਵੀਡੀਓ ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਇਹ ਭਾਗ ਹੈ ਚੌਥਾ। ਜੇ ਤੁਸੀਂ ਪੁਰਾਣੀ ਵੀਡੀਓ ਨਹੀਂ ਦੇਖੀਆਂ ਤਾਂ ਜਾ ਕੇ ਚੈੱਕ ਕਰ ਲਓ ਬਾਈ। ਇੱਕ ਦੋ ਤਿੰਨ ਲਗਾਤਾਰ ਤਿੰਨ ਪਾਰਟ ਆਪਣੇ ਆ ਚੁੱਕੇ ਨੇ। ਠੀਕ ਹੈ ਜੀ, ਆਪਾਂ ਆ ਗਏ ਹਾਂ ਜੀ ਸਰਲਾ ਸਰ, ਬਜਰੰਗਬਲੀ ਜੀ ਦਾ ਮੰਦਿਰ ਹੈਗਾ ਇੱਥੇ। ਖਿਆਲ ਦੇਖ ਸਕਦੇ ਹੋ, ਰਾਤ ਦਾ ਟਾਈਮ ਹੈਗਾ, ਟਾਈਮ ਕੀ ਹੋਇਆ। ਸਾਹਮਣੇ ਲਾਈਵ ਦਰਸ਼ਨ ਚੱਲ ਰਹੇ ਨੇ ਜੀ ਸਕਰੀਨ ਤੇ। ਮੈਂ ਸਟਾਪ ਹੋ ਜਾ, ਆਪਾਂ ਅੱਗੇ ਵੀ ਚੱਲਦੇ ਹਾਂ। ਟਾਈਮ ਕੀ ਹੋਇਆ ਦੇਖੋ, ਸੱਤ ਕੁ ਵਜੇ ਦਾ ਟਾਈਮ ਹੈਗਾ ਜੀ ਸ਼ਾਮ ਦਾ।
ਟਾਈਮ ਸੱਤ।
ਠੀਕ ਹੈ ਜੀ, ਇਹ ਹੈ ਸਰਲਾ ਸਰ ਬਾਜ਼ਾਰ ਪੂਰਾ ਫੁੱਲ ਆ, ਚਹਿਲ ਪਹਿਲ ਪੂਰੀ ਜ਼ਿਆਦਾ ਤੇਜ਼ ਆ ਗਈ। ਵੀਕਐਂਡ ਕਰਕੇ ਹੈਗੀ I think. ਇਹ ਲੈਣਾ ਮੁੰਡਿਆਂ ਨਾਲ ਝੰਡੇ ਲੈਣੇ ਆ। ਅਸੀਂ ਆ ਗਏ ਜੀ ਮੰਦਿਰ ਦੇ ਅੰਦਰ। ਇਹ ਹੈਗਾ ਰਸ਼ ਮੰਦਿਰ ਦਾ।
ਨੰਦਨ ਰਾਮ ਰਾਮ ਸ਼੍ਰੀ ਰਾਮ ਰਾਮ ਭ੍ਰਿਗੁਨੰਦਨ ਰਾਮ ਰਾਮ।
ਤੁਸੀਂ ਦੇਖ ਸਕਦੇ ਹੋ ਜੀ, ਮੰਦਿਰ ਦੇ ਵਿੱਚ ਹੀ ਅਲੱਗ ਤੋਂ ਪ੍ਰਸ਼ਾਦ ਤਿਆਰ ਹੁੰਦਾ ਹੈ। ਇਹ ਮੰਦਿਰ ਦੇ ਵਿੱਚ ਅਲੱਗ ਤੋਂ ਹੀ ਪ੍ਰਸ਼ਾਦ ਤਿਆਰ ਹੁੰਦਾ। ये पीछे देख सकते हो आप, ਇਸ ਮੰਦਿਰ ਮੇਂ ਅਲੱਗ ਅਲੱਗ ਤੋਂ ਪ੍ਰਸ਼ਾਦ ਤਿਆਰ ਹੁੰਦਾ। ਤੇ ਜੀ ਇੱਕ ਡੋਕਲਾ ਦੀ ਪਲੇਟ ਲਵਾਈ ਹੈਗੀ ਆ, ਦੇਖਦੇ ਆ ਕਿੱਦਾਂ ਦੀ ਕਿੱਦਾਂ ਦਾ ਰਿਸਪੌਂਸ ਹੈਗਾ। ਦੇਖਣ ਨੂੰ ਤਾਂ ਬੜਾ ਟੇਸਟੀ ਲੱਗ ਰਿਹਾ ਸੀਗਾ ਇੱਥੇ।
ਕੋਈ ਟਰਾਈ ਕਰਦੇ ਆ ਕੀ ਟੇਸਟ ਆਉਂਦਾ ਇਹਦਾ। ਇੱਥੇ ਸਾਰੇ ਜਣੇ ਫੋਟੋ ਸ਼ੂਟ ਕਰ ਰਹੇ ਨੇ ਜੀ ਆਪਦਾ। ਪ੍ਰਵੇਸ਼ ਦਵਾਰ ਸ਼੍ਰੀ ਬਾਲਾਜੀ ਮੰਦਿਰ, ਗੇਟ ਨੰਬਰ ਇੱਕ। ਅਸੀਂ ਗਏ ਸੀ ਗੇਟ ਨੰਬਰ ਤਿੰਨ। ਫਾਲਤੂ ਪੈਸੇ ਖਰਾਬ ਕਰਨ ਨਾਲੋਂ ਬੰਦਾ ਖਾ ਪੀ ਲਵੇ, ਉਹਦੇ ਦੁਖਦੇ ਨਹੀਂ ਹੈਗੇ ਉਹ ਪੈਸੇ। ਇੱਕ ਪੈਸੇ ਡਿੱਗੇ ਦੁਖਦੇ ਨੇ, ਇੱਕ ਪੈਸੇ ਮਾੜੀ ਜਗ੍ਹਾ ਲਾਏ ਦੁਖਦੇ ਨੇ। ਬੰਦਾ ਖਾ ਲੇ, ਚਾਹੇ ਦੋ ਹਜ਼ਾਰ ਵਾਲੀ ਚੀਜ਼ ਖਾ ਲੇ, ਉਹ ਚੀਜ਼ ਦੁਖੂਗੀ ਨਹੀਂ, ਚਾਹੇ ਪਾ ਲੇ ਕੋਈ ਚੀਜ਼। ਦੇਖਣ ਦਾ ਵੈਸੇ ਨਾ ਮਾਹੌਲ ਆਪਣਾ ਕਿਸੇ ਵਧੀਆ ਤਕੜੇ ਸ਼ਹਿਰ ਦਾ ਲੱਗਦਾ। ਮਾਰਕੀਟ ਬੜੀ ਸੋਹਣੀ ਆ। ਮੈਂ ਫੇਰ ਇਕੱਲਾ ਰਹਿ ਜਾਂਦਾ। ਤੇ ਇੱਕ ਗੱਲ ਹੋਰ ਦੱਸ ਦਿੰਦਾ, ਇੱਥੇ ਲੋਕਾਂ ਦੇ ਮੂੰਹ ਤੇ ਇਸ ਵਾਰ ਕਾਂਗਰਸ ਬੋਲੀ ਜਾਂਦੀ ਹੈ। ਹਾਂਜੀ, ਦਰਸ਼ਨ ਜਿਹੜੇ ਹੈਗੇ ਆਪਾਂ ਕਰ ਲਏ ਨੇ ਤੇ ਅਸੀਂ ਹੁਣ ਚੱਲੇ ਆਂਗੇ ਆਪਦੇ ਉੱਥੇ ਆਪਣਾ ਰੂਮ ਲਏ ਹੋਏ ਨੇ, ਉੱਥੇ ਸਟੇ ਆਪਣੀ, ਤੇ ਉੱਥੇ ਹੀ ਸਾਡਾ ਡਿਨਰ ਆ। ਸਾਨੂੰ ਪਰਚੀਆਂ ਮਿਲੀਆਂ ਹੋਈਆਂ ਨੇ, ਉੱਥੇ ਅਸੀਂ ਆਪਦਾ ਖਾ ਸਕਦੇ ਹਾਂ। ਹੁਣ ਅਸੀਂ ਪਹਿਲਾਂ ਰੋਟੀ ਪਾਣੀ ਛਕਾਂਗੇ ਆਪਦਾ, ਉਸ ਤੋਂ ਬਾਅਦ ਅੱਗੇ ਦੇਖਾਂਗੇ ਦੁਬਾਰਾ ਘੁੰਮਣ ਜਾਣਾ ਹੋਇਆ ਜੇ। ਠੀਕ ਹੈ ਜੀ। ਫਿਰ ਅਸੀਂ ਆਹ ਸਾਡੇ ਆਹ ਰੂਮ ਆ ਗਏ ਸਾਡੇ, ਧਰਮਸ਼ਾਲਾ ਹੈਗੀ। ਇੱਥੇ ਇੱਕ ਚੀਜ਼ ਵਧੀਆ ਹੈਗੀ, ਕਿਸੇ ਵੀ ਹੋਟਲ ਤੇ ਹੋਟਲ ਨਹੀਂ ਲਿਖਿਆ ਹੋਇਆ ਹੈਗਾ, ਭਵਨ ਲਿਖਿਆ ਹੋਇਆ, ਭਵਨ। ਕਿਸੇ ਨੇ ਵੀ ਹੋਟਲ ਨਹੀਂ ਲਿਖਿਆ। ਹਾਲਾਂਕਿ ਰੂਮ ਉਹੀ ਮਿਲਦਾ ਹੋਊਗਾ ਤਿੰਨ ਹਜ਼ਾਰ ਪੱਚੀ ਸੌ ਚ, ਬਟ ਭਵਨ ਲਿਖਿਆ ਹੋਊਗਾ। ਬਟ ਅਸੀਂ ਤਾਂ ਬੱਸਾਂ ਵਾਲਿਆਂ ਨਾਲ ਆਏ ਹਾਂ, ਬੱਸ ਵਾਲੇ ਆਪੇ ਖਰਚ ਚੱਕਦੇ ਆ, ਆਪੇ ਸਾਨੂੰ ਰੂਮ ਦਵਾ ਰਹੇ ਨੇ, ਆਪੇ ਸਾਨੂੰ ਰੋਟੀ ਖਵਾ ਰਹੇ ਨੇ। ਇਹ ਚੀਜ਼ ਵਧੀਆ। ਟੋਕਣ ਹੈਗੇ ਜੀ, ਟੋਕਣ ਦੇ ਨਾਲ ਮਿਲੂਗਾ ਆਪਾਂ ਨੂੰ ਪ੍ਰਸ਼ਾਦਾ। ਬਾਈ ਲੈ ਗਿਆ ਹੁਣ ਆਪਾਂ ਨੂੰ, ਸਾਨੂੰ ਦਊਗਾ ਰੋਟੀ ਚਾਰ ਜਣਿਆਂ ਦੀ, ਅਸੀਂ ਖਾਵਾਂਗੇ। ਬੱਫੇ, ਇਹਨੂੰ ਤੁਸੀਂ ਬੱਫੇ ਕਹਿ ਸਕਦੇ ਹੋ। ਹਾਂਜੀ ਦੋਸਤੋ, ਹੁਣ ਆ ਗਏ ਆਪਾਂ ਸ਼੍ਰੀ ਅੰਜਨੀ ਮਾਤਾ ਮੰਦਿਰ। ਅੰਜਨੀ ਮਾਤਾ ਮੰਦਿਰ ਆਪਾਂ ਜਿਵੇਂ ਕਹਿੰਦੇ ਹੁੰਦੇ ਨਾ ਹਨੂੰਮਾਨ ਜੀ ਜੀ ਆਪਾਂ ਜਾਂ ਰਾਮਲੀਲਾ ਵਗੈਰਾ ਦੇਖਦੇ ਹੁੰਦੇ ਆ ਜਾਂ ਕਾਰਟੂਨਾਂ 'ਚ ਦੇਖਦੇ ਹੁੰਦੇ ਸੀ, ਮੈਂ ਹਨੂੰਮਾਨ ਅੰਜਨੀ ਪੁੱਤਰ। ਇਹ ਹਨੂੰਮਾਨ ਜੀ ਦੀ ਮਾਤਾ ਜੀ ਦਾ ਮੰਦਿਰ ਹੈ। ਇਹ ਮੰਦਿਰ ਇਹ ਸਰਲਾਸਰ ਦੇ ਵਿੱਚ ਹੀ ਹੈ, ਹਨੂੰਮਾਨ ਜੀ ਦੇ ਮੰਦਿਰ ਦੇ ਬਿਲਕੁਲ ਨਜ਼ਦੀਕ ਹੀ ਹੈਗਾ ਗਾ। ਸੌ ਆਪਣਾ ਦੋ ਡੇਢ ਕਿਲੋਮੀਟਰ ਦੂਰ ਹੈਗਾ। ਇਹ ਸ਼੍ਰੀ ਅੰਜਨੀ ਮਾਤਾ ਮੰਦਿਰ ਹੈ।
ਲੋਕ ਇੱਥੇ ਵੀ ਆਉਂਦੇ ਨੇ ਚੜਾਵਾ ਲੈ ਕੇ ਆਪਣਾ, ਚੈੱਕ ਕਰ ਸਕਦੇ ਹੋ ਅੰਦਰ। ਆਪਾਂ ਚੱਲਦੇ ਹਾਂ, ਚਲੋ ਆਪਾਂ ਅੰਦਰ ਚੱਲਦੇ ਹਾਂ, ਚੱਪਲ ਉਤਾਰ ਦਿੰਦੇ ਹਾਂ।
ਉੱਥੇ ਮੱਥਾ ਟੇਕ ਦਾ ਹੁੰਦਾ।
ਸੁਣਨ ਚ ਇੱਦਾਂ ਆਉਂਦਾ ਹੈਗਾ, ਕਹਿੰਦੇ ਕਿ ਜੇ ਸਰਲਾਸਰ ਹਨੂੰਮਾਨ ਜੀ ਦੇ ਆਪਾਂ ਦਰਸ਼ਨ ਕਰਦੇ ਹਾਂ, ਜੇ ਆਪਾਂ ਇੱਥੇ ਦਰਸ਼ਨ ਨਾ ਕਰੀਏ ਤਾਂ ਉਹ ਜਿਹੜੇ ਦਰਸ਼ਨ ਨੇ ਉਹ ਸਵੀਕਾਰ ਨਹੀਂ ਹੁੰਦੇ, ਉਹ ਪੂਰ ਨਹੀਂ ਚੜ੍ਹਦੇ। ਚਲੋ ਆਪਾਂ ਕੋਈ ਗੱਲ ਨਹੀਂ, ਆਪਾਂ ਇੱਥੇ ਵੀ ਦਰਸ਼ਨ ਕਰ ਲੈਂਦੇ ਹਾਂ। ਦੇ ਜਾ ਤੂੰ ਸੰਦੇਸ਼ਾ ਮੇਰਾ, ਮੈਂ ਸਦਕੇ ਜਾਵਾਂ। ਗਦਰ ਫਿਲਮ ਦਾ ਗਾਣਾ, ਗਈਆਂ ਅੰਬੀਆਂ। ਤੂੰ ਘਰੇ ਆ ਜਾ ਪਰਦੇਸੀ, ਕਿ ਤੇਰੀ ਮੇਰੀ ਇੱਕ ਜਿੰਦੜੀ। ਪੜੇ ਪੱਕ ਗਈਆਂ ਮਿੱਠੀਆਂ ਅੰਬੀਆਂ। ਬਹੁਤ ਕਾਮਨ ਗਾਣਾ ਇਹ। ਤੂੰ ਘਰੇ ਆ ਜਾ ਪਰਦੇਸੀ, ਕਿ ਤੇਰੀ ਮੇਰੀ ਇੱਕ ਜਿੰਦੜੀ। ਬੱਸ ਲੱਗ ਗਈ ਹੈ ਜੀ।
ਸਤਾਵੇ ਸਾਰੀ ਰਾਤ ਮੈਂ ਸੋ ਨਾ ਪਾਇਓ।
ਹੁਣ ਆ ਰਹੀ ਹੈ ਜੀ ਫੀਲਿੰਗ ਰਾਜਸਥਾਨ ਵਾਲੀ, ਆ ਦੇਖੋ। ਹਾਂਜੀ ਬਈ, ਪ੍ਰੋਪਰ ਰਾਜਸਥਾਨ ਆਉਣ ਦਾ ਫਲ ਮਿਲ ਗਿਆ। ਦੇਖੋ ਵਿਊ, ਆ ਜੀ ਫੀਲਿੰਗ ਘੈਂਟ ਹੈਗੀ ਆ, ਦਵਾਈ ਵਾਲੀ ਫੀਲਿੰਗ ਆਉਂਦੀ ਹੈ ਥੋੜੀ ਥੋੜੀ। ਆਪਾਂ ਐਂ ਕਰਦੇ ਹਾਂ, ਇਹਦੇ ਉੱਤੇ ਚੱਲਦੇ ਆ। ਮੈਨੂੰ ਲੱਗਦਾ ਰੇਤ ਗਰਮ ਹੋਊਗੀ। ਓਏ ਗਰਮ ਹੈਗੀ ਹੈ ਰੇਤ। ਆ ਜਾਓ ਆ ਜਾਓ। ਉਹ ਰੇਤ ਗਰਮ ਆ ਓਏ, ਬੂਟ ਪਾ ਕੇ ਆਉਣੇ ਸੀ। ਰੇਤ ਤਾਂ ਗਰਮ ਆ। ਉਹ ਪੈਰ ਮੱਚ ਗਏ, ਪੈਰ ਮੱਚ ਗਏ, ਉਹ ਪੈਰ ਮੱਚ ਗਏ। ਬੂਟ ਪਾ ਕੇ ਆਉਣੇ ਸੀਗੇ, ਪੈਰ ਮੱਚ ਗਏ। ਰੇਤਾ ਗਰਮ ਆ,
ਵੇਖ ਲੈਨੇ ਆ, ਜਾ ਕੇ ਦੇਖੋ।
ਰੇਤਾ ਰੇਤਾ ਗਰਮ ਹੈਗਾ ਜੀ ਇਹ, ਤੇ ਪੈਰ ਮੱਚਦੇ ਆ। ਬੂਟ ਪਾਉਣੇ ਸੀਗੇ। ਉਹ ਆ ਲੈ ਲੈਨੇ ਆ, ਇੱਕ ਮਿੰਟ।
ਸਰ
ਓਏ वीडियो रे।
ਸਰ कितने की है राइड ये?
एक का डेढ़ सौ है, एक पे दो बैठेंगे ढाई सौ है। ये ग्राउंड इसमें दो राउंड है।
किसके आ, ऊपर नहीं लेके जा सकते?
ये ग्राउंड इसमें दो ऊपर नहीं जाती है, फोर बाई फोर नहीं सिविल है।
अरे यार ऊपर लेके जानी थी इन्हें।
नहीं।
फोर बाय फोर हैगी हैगी? हेलो, फोर बाय फोर मिल जू? मिलेगी नहीं यार। इसको ग्राउंड बच्चा थोड़ी ना हूँ मैं, ऐसे राउंड राउंड सर्कल लगाऊंगा। ये मैं मैं लेके आया हूँ स्कॉर्पियो, मैं ही चढ़ा देनी ਸੀ ਇਹਦੇ ਤੇ। ਇਹਦਾ ਕੋਈ ਸਵਾਦ ਨਾ ਹੋਇਆ ਗੋਲ ਚੱਕਰ ਕੱਢਣ ਦਾ। ਗਰਮੀ ਦਾ ਨਾ ਰੇਤਾ ਖੜਦਾ, ਰੱਬ ਦਾ ਨਾਂ ਲੈ ਕੇ ਚੜਦਾ ਨਹੀਂ ਜੀ, ਹੋਰ ਤਾਂ ਕੋਈ ਚਾਰਾ ਨਹੀਂ। ਓ ਓਏ ਪੈਰ ਮੱਚ ਰਿਹਾ ਬਈ। ਜਿਹੜਾ ਆ ਤਰੀਕਾ ਹੈਗਾ ਦੇਖੋ, ਆਹ ਚੀਜ਼ ਝੌਂਪੜੀ ਜਿਵੇਂ ਆਪਾਂ ਫਿਲਮਾਂ 'ਚ ਦੇਖਦੇ ਨੇ ਨਾ, ਮਿੱਟੀ ਮਿੱਟੀ ਜੀ 'ਚ ਕੱਲੀ ਝੌਂਪੜੀ ਜੀ ਹੁੰਦੀ ਆ, ਉਦਾਂ ਦਾ ਸੀਨ ਹੈਗਾ ਯਾਰ। ਮਿੱਟੀ ਗਰਮ ਹੈਗੀ। ਅਸੀਂ ਦੇਖੇ ਦੁਪਹਿਰ ਕਿੰਨਾ ਟਾਈਮ ਵਜਾ ਰਾਹੁਲ, ਦੇਖੀ ਟਾਈਮ ਦੇਖੀ ਪ੍ਰੋਪਰ ਕਿੰਨਾ ਹੋਇਆ,
ਸਾਢੇ ਬਾਰਾਂ ਵਜੇ।
ਸਾਢੇ ਬਾਰਾਂ ਹੋਏ ਪਿਆ ਦੁਪਹਿਰ ਦੇ। ਤੇ ਗਾਵਾਂ ਮੈਂ ਦੇਖੋ ਕਿਵੇਂ ਬੈਠੀਆਂ ਛਾਵੇਂ। ਤੇ ਇੱਧਰ ਤਾਂ ਥੋੜਾ ਮਾਰਕੀਟ ਬਣੀ ਹੋਈ ਹੈਗੀ ਆ, ਢਿੱਲੇ ਬਣੇ ਹੋਏ ਨੇ, ਠੀਕ ਹੈ ਜੀ। ਤੇ ਆਹ ਜਿਹੜੀ ਫੀਲਿੰਗ ਹੈਗੀ ਹੈਗੀ ਆਹ ਦੇਖੋ, ਪੂਰੀ ਆਉਂਦੀ ਨਾ ਫਿਲਮਾਂ ਵਾਲੀ, ਕੁਝ ਨਹੀਂ ਹੈਗਾ ਆਸੇ ਪਾਸੇ, ਮਿੱਟੀ ਪੂਰੀ ਗਰਮ ਆ
ਆਏ ਦੀ ਫੀਲਿੰਗ ਜੀ ਲੈਣ ਦਾ ਸਵਾਦ ਹੀ ਵੱਖਰਾ ਹੈ ਵੀਰੇ, ਦੇਖਿਓ ਆਏ ਜੀ ਵਾਲਾ। ਓਏ ਹੋਏ, ਗਰਮ ਹੈ ਪੂਰੀ ਮਿੱਟੀ।
ਬਿਲਕੁਲ।
ਮਿੱਟੀ ਇੱਕ ਮਿੱਟੀ ਦੀ ਹੋਰ ਖਾਸੀਅਤ ਹੈ, ਲੱਗਦੀ ਨਹੀਂ ਕੱਪੜੇ ਨਾਲ।
ਹਾਂ ਹਾਂ, ਇਹ ਮਿੱਟੀ ਲੱਗਦੀ ਨਹੀਂ ਕੱਪੜਾ ਨਾਲ, ਜਿਵੇਂ ਤੁਸੀਂ ਆਹ ਚੈੱਕ ਕਰ ਲਓ, ਆਹ ਝਾੜ ਦੋਗੇ ਫਿਰ ਉਵੇਂ ਦੀ ਉਵੇਂ।
ਜਿਵੇਂ ਆ ਵਿਚਾਰੇ ਸਾਰੇ ਸੁੱਤੇ ਪਏ ਨੇ, ਗਰਮੀ ਹੈਗੀ ਆ ਬਹੁਤ ਜ਼ਿਆਦੇ। ਮਿਰਜ਼ਾ ਜੰਡ ਥੱਲੇ ਪਿਆ।
ਹਾਂ,
ਓਏ ਮਿੱਟੀ ਬਹੁਤ ਉਹ ਆ,
ਓਲੀ ਆ।
ਹਾਂ ਸੌਫਟ ਹੋਈ ਪਈ ਆ।
ਇਹ ਕਹਿੰਦੇ ਉਹ ਫੀਲਿੰਗ ਜੀ ਆ ਰਹੀ ਆ, ਉਹ ਕੀ ਕਹਿੰਦੇ ਹੁੰਦੇ ਸੀ, ਉਹ ਧਰਤੀ ਕਿੰਨੀ ਕਿੰਨੀ ਫੁੱਟ ਥੱਲੇ ਵਗ ਰਹੀ ਆ।
ਇਹ ਜੀ ਦੇਸੀ ਦਵਾਈ ਦੇ ਮਿਡਲ ਕਲਾਸ ਦਵਾਈ ਆ, ਜਿਹੜੀ ਹਵਾ ਚੱਲਦੀ ਹੈ ਨਾ ਤਾਂ ਕਰਕੇ ਇਦਾਂ ਦੇ ਰੇਸ਼ੇ ਬਣ ਜਾਂਦੇ ਹੁੰਦੇ ਨੇ। ਆਹ ਜਿਹੜਾ ਮਾਹੌਲ ਆ ਕਿੰਨਾ ਘੈਂਟ ਲੱਗਦਾ ਦੇਖਣ 'ਚ। ਰੇ ਰੇਤ ਦੇਖਿਓ, ਰੇਤ ਗਰਮ ਗਰਮ ਆ ਗਈ। ਆ ਯਾਰ ਹੁਣ ਅੱਗੇ ਇੱਥੇ ਵੀ ਨਾ ਜ਼ਮੀਨਾਂ ਜ਼ਮੀਨਾਂ ਨੇਗੀਆਂ, ਜਿਵੇਂ ਆਹ ਦੇਖੋ ਇਹਨਾਂ ਨੇ ਨਾ ਆਹ ਜੰਗਲਾ ਲਾਈ ਹੋਈ, ਜਾਲੀ ਲਾਈ ਹੋਈ ਹੈਗੀ, ਆਪਣੇ ਤਾਰਾਂ ਲਾਈ ਹੋਈਆਂ ਨੇ। ਇਹ ਇੰਨੀ ਕਿਸੇ ਦੀ ਜ਼ਮੀਨ ਹੈਗੀ। ਹੁਣ ਅਸੀਂ ਰਾਈਡ ਕਰੀ ਸੀਗੀ, ਠੀਕ ਹੈ ਜੀ, ਉਹ ਰਾਈਡ ਵਾਲਾ ਕਹਿੰਦਾ ਤੁਸੀਂ ਇਹ ਆਹ ਏਰੀਆ ਤੋਂ ਬਾਹਰ ਤੁਸੀਂ ਲੈ ਕੇ ਨਹੀਂ ਜਾ ਸਕਦੇ ਹੈਗੇ, ਕਿਉਂਕਿ ਇਹ ਸਾਡੀ ਸਾਡੀ ਜਗ੍ਹਾ ਹੈਗੀ, ਤੁਸੀਂ ਇੱਥੇ ਇੱਥੇ ਰਾਈਡ ਕਰੋ ਓਨਲੀ।
ਬਈ ਇਹ ਮਿੱਟੀ ਨੇ ਸਟਵਾਈ ਹੋਊਗੀ ਕਿਵੇਂ ਜੀ ਹੈ?
ਨਹੀਂ ਬਈ ਇੱਥੇ ਆਈ ਆ, ਆਪਣੇ ਜਿਵੇਂ ਖੇਤ ਨੇ ਨਾ ਉੱਥੇ
ਹਾਂ,
ਟਿੱਬੇ ਬਣੇ ਹੁੰਦੇ ਨੇ ਸ਼ੁਰੂ ਤੋਂ ਹੀ ਨੇ।
ਇਹ ਮਿੱਟੀ ਅਲੱਗ ਹੀ ਹੈ ਨਾ, ਇਹ ਸੋਲਰ ਸਿਸਟਮ ਹੈ,
ਜੇ ਛਾਂ ਹੁੰਦੀ ਜੇ ਛਾਂ ਹੁੰਦੀ ਫਿਰ ਤਾਂ ਤੁਹਾਨੂੰ ਇੱਥੇ ਜ਼ਿਆਦਾ ਟਾਈਮ ਰਹਿ ਕੇ ਦਿਖਾ ਦਿੰਦੇ। ਗਰਮੀ ਹੈਗੀ ਹੈ ਕਿਉਂਕਿ ਹੁਣ ਮੈਨੂੰ ਪਿਆਸ ਲੱਗਣ ਲੱਗ ਗਈ। ਇਹ ਪਿਆਸ ਤਾਂ ਲੱਗਣ ਲੱਗ ਗਈ ਕਿਉਂਕਿ ਇੱਥੇ ਹੁਣ ਨਾ ਗਰਮੈਸ਼ ਜ਼ਿਆਦਾ ਬਣ ਬਣ ਗਈ, ਗਰਮੀ ਲੱਗੀ ਜਾਂਦੀ ਹੈ ਹੁਣ ਇਸ ਟਾਈਮ ਮੈਨੂੰ ਗਰਮੀ ਲੱਗੀ ਜਾਂਦੀ ਹੈ ਪੂਰੀ। ਪਹਿਲਾਂ ਮੈਂ ਐਨਰਜੀ ਸੀ, ਪਾਣੀ ਪੂਣੀ ਪੀ ਕੇ ਆਇਆ ਸੀਗਾ, ਪਹਿਲਾਂ ਇੰਨੀ ਗਰਮੀ ਨਹੀਂ ਲੱਗ ਰਹੀ ਸੀਗੀ, ਬਟ ਹੁਣ ਜਦੋਂ ਟੋਟ ਟੱਪਾ ਕਰ ਲਿਆ, ਬੋਲ ਵੱਧ ਲਿਆ ਮੈਂ ਹਨਾ, ਤੁਰਿਆ ਫਿਰਦਾ, ਹੁਣ ਮੈਨੂੰ ਤੇਲ ਲੱਗਿਆ ਜੀ ਵਾਪਸ ਦੁਬਾਰਾ।
ਕਿਉਂਕਿ ਜ਼ੋਰ ਵੀ ਲੱਗਦਾ ਲੱਤਾਂ ਨੂੰ।
ਆਹ ਚੀਜ਼ ਚੈੱਕ ਕਰੋ ਬਈ, ਕੈਮਰੇ ਵੱਲ ਧਿਆਨ ਰੱਖ ਬਾਬੇ, ਕੈਮਰੇ ਵਿੱਚ ਦੇਖ ਰਾਹੁਲ, ਕੈਮਰੇ ਵਿੱਚ ਦੀ ਦੇਖ, ਹਾਂ ਫੇਰ ਕੈਮਰਾ ਵਧੀਆ ਚੱਲ ਆ ਬੋਲ ਘੰਟਾ। ਤੁਸੀਂ ਉਹ ਦੇਖੋ ਉਧਰ ਕਿਵੇਂ ਸਾਰੇ ਜਣੇ ਕਿਵੇਂ ਆਦਾ ਫਨ ਕਰੀ ਜਾਂਦੇ ਆ। ਇੱਕ ਨਾ ਸਪੈਸ਼ਲ ਹੈਗਾ ਰਾਜਸਥਾਨ 'ਚ, ਜੇ ਆਪਾਂ ਗੱਲ ਕਰੀਏ ਇੱਕ ਸਪੈਸ਼ਲ ਪਤਾ ਕੀ ਆ, ਇੱਥੇ ਨਾ ਪੁਰਾਣੇ ਕਿਲੇ ਵੀ ਬਹੁਤ ਨੇ। ਜਿਵੇਂ ਆਪਦੇ ਦੋਸਤਾਂ ਨਾਲ ਆਇਆ ਨਾ ਸਬੱਬ ਬਣਿਆ ਕਦੇ ਜ਼ਰੂਰ ਮੈਂ ਦੋਸਤਾਂ ਨਾਲ ਆਉਂਗਾ ਇੱਥੇ ਰਾਜਸਥਾਨ ਘੁੰਮਾਂਗੇ ਪੂਰਾ। ਤੇ ਇੱਥੇ ਨਾ ਕਿਲੇ ਨੇ, ਕੋਈ ਭੂਤੀਆ ਕਿਲੇ ਵੀ ਨੇ, ਕੋਈ ਪੁਰਾਣੇ ਇਤਿਹਾਸਕ ਕਿਲੇ ਵੀ ਨੇ, ਉਹ ਵੀ ਤੁਹਾਨੂੰ ਸਾਰੇ ਦਿਖਾਵਾਂਗੇ। ਕਿਉਂਕਿ ਹਜੇ ਮੈਨੂੰ ਕੋਈ ਨੌਲੇਜ ਨਹੀਂ, ਬਾਕੀ ਮੈਂ ਆਇਆ ਬੱਸ ਤੇ ਆ ਹਨਾ ਜੀ, ਬੱਸ ਆਈ ਹੈ ਮਾਨਸਾ ਤੋਂ। ਜੇ ਮੈਂ ਸਪੈਸ਼ਲ ਗੱਡੀ ਤੇ ਆਇਆ ਹੁੰਦਾ ਮੈਂ ਪੱਕਾ ਕਿਤੇ ਨਾ ਕਿਤੇ ਜਾ ਕੇ ਆਉਂਦਾ, ਕਿਉਂਕਿ ਇੱਕ ਦੋ ਕਿਲੇ ਮੈਂ ਦੂਰ ਵੇਖੇ ਸੀਗੇ, ਪਹਾੜ ਬਣੇ ਹੋਏ ਸੀ ਜਿਵੇਂ ਟਿੱਬੇ, ਉਹਨਾਂ ਦੇ ਉੱਤੇ ਬਣੇ ਹੋਏ ਸੀਗੇ। ਜਾ ਮੈਂ ਸਕਦਾ ਨਹੀਂ ਸੀਗਾ, ਮਜਬੂਰੀ ਸੀ। ਪਰ ਜੇ ਸਬੱਬ ਬਣਿਆ ਜ਼ਰੂਰ ਆਪਦੇ ਦੋਸਤਾਂ ਨਾਲ ਮੈਂ ਆਉਂਗਾ ਜ਼ਰੂਰ ਤੇ ਦੇਖਣਾ ਇਹ ਚੀਜ਼ਾਂ ਸਾਰੀਆਂ। ਚੱਲੀਏ ਆਪਾਂ ਫਿਰ।
ਠੀਕ ਹੈਗਾ ਕੰਮ, ਪਰ ਇੱਕ ਚੀਜ਼ ਹੈਗੀ, ਰੇਤ ਨਾ ਗਰਮ ਹੈ, ਗਰਮੀ ਕਰਕੇ ਜੇ ਹੁਣ ਇੱਥੇ ਛਾਂ ਹੋ ਜੇ ਸ਼ਾਮ ਨੂੰ, ਮਤਲਬ ਸ਼ਾਮ ਦਾ ਟਾਈਮ ਹੋ ਜੇ ਨਾ, ਫਿਰ ਇਹ ਠੰਡੀ ਹੋ ਜੂਗੀ, ਉਦੋਂ ਬੜਾ ਮਜ਼ਾ ਆਵੇ। ਇੱਕ ਇੱਥੇ ਕੀ ਹੈ, ਸੂਰਜ ਥੋੜਾ ਜਿਹਾ ਲੇਟ ਛਿਪਦਾ, ਉਸ ਕਰਕੇ ਚਾਨਣ ਜ਼ਿਆਦਾ ਰਹਿੰਦਾ। ਤੇ ਰਾਤ ਨੂੰ ਹੀ ਇਹੀ ਮੌਸਮ ਰਾਜਸਥਾਨ ਦਾ ਇਦਾਂ ਹੁੰਦਾ ਗਾ, ਦੁਪਹਿਰ ਵੇਲੇ ਗਰਮੀ ਵੇਲੇ ਰੇਤ ਪੂਰੀ ਖਪੂਗੀ, ਜਦੋਂ ਸ਼ਾਮ ਹੋਊਗੀ ਇਹ ਠੰਡ ਹੋ ਜੂਗੀ, ਕਿਉਂਕਿ ਰੇਤਾ ਠੰਡਾ ਹੋ ਜਾਂਦਾ। ਬਾਰਡਰ ਏਰੀਆ ਤਾਂ ਹੈਗਾ, ਇੱਥੇ ਕੋਈ ਜਾਣਦਾ ਨਹੀਂ ਹੈਗਾ, ਨਹੀਂ ਕੁਛ ਨਾ ਕੁਛ ਤਾਂ ਲੈ ਕੇ ਜਾਣਾ ਸੀ ਆਪਾਂ ਘਰੇ। ਐਵੇਂ ਕੋਈ ਦਵਾ ਆ ਸਪੈਸ਼ਲ ਡਿੱਬਾ ਬਣਿਆ ਹੋਇਆ, ਇੱਕ ਮਾਰਕੀਟ ਬਣੀ ਹੋਈ ਹੈ ਖੇਡਣ ਨੂੰ ਤੇ ਫੋਟੋਆਂ ਫਾਟਾਂ ਲੈਣ ਨੂੰ। ਵੈਸੇ ਜੇ ਆਪਾਂ ਇਹਨਾਂ ਤੋਂ ਪਾਰ ਚਲੇ ਜਾਈਏ ਤਾਂ ਮਤਲਬ ਫਿਰ ਉਹ ਫਿਲਮਾਂ ਵਾਲਾ ਕੰਮ ਹੀ ਆ ਵੀ ਆਏ ਹਾਂ ਪਾਣੀ ਦੇ ਦੋ, ਗੁੰਮ ਹੋ ਗਿਆ ਮੈਂ, ਗੁੰਮ ਹੋ ਗਿਆ। ਹਾਂ ਵੀਰ ਦੋਸਤੋ, ਆ ਮੁੰਡਾ ਪਾਣੀ ਲਾਉਂਦਾ ਹੋਇਆ, ਇਹ ਕਰੂਗਾ ਰੇ ਠੰਡੀ। ਬੱਸ ਬਾਈ ਹਰਾਂ ਨੇ ਧੋਤੀ ਹੈ, ਕਹਿੰਦੇ ਜ਼ਿਆਦਾ ਗਰਮ ਹੋ ਗਈ ਸੀਗੀ, ਹੀਟ ਹੈ ਜਿਹੜੀ ਅੰਦਰ ਤੱਕ ਆਉਣ ਲੱਗ ਗਈ ਸੀ, ਇੱਕ ਵਾਰ ਤਾਂ ਧੋਤੀ ਇਹਨਾਂ ਨੇ। ਏਸੀ ਕਿੱਥੇ ਕੰਮ ਕਰਦੇ ਨੇ ਜੀ?
ਆ ਰਹੀ ਹੈ। ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ। ਜੈ ਕਰੋ ਵੀਰ ਬਜਰੰਗੇ।
ਇਹ ਮੰਦਿਰ ਹੈਗਾ ਜੀ, ਇੱਥੇ ਸਾਰੀਆਂ ਹੀ ਮੂਰਤੀਆਂ ਨੇ ਹੈਗੀਆਂ ਕ੍ਰਿਸ਼ਨ ਭਗਵਾਨ, ਰਾਮ ਜੀ, ਹਨਾ ਜੀ। ਤੇ ਉਹ ਉਹ ਸਾਹਮਣੇ ਜੋ ਮਹਾਭਾਰਤ ਦਾ ਹੈਗਾ ਉਹ ਸੀਨ, ਉਹ ਸੀਨ ਮਹਾਭਾਰਤ ਚ ਲਿਆ ਗਿਆ ਹੈਗਾ। ਤੇ ਮੰਦਿਰ ਦੀ ਤੁਸੀਂ ਬਣਾਵਟ ਦੇਖੋ, ਬਹੁਤ ਵੱਡੀ ਆ। ਗਰਮੀ ਹੋਣ ਕਰਕੇ ਪਸੀਨਾ ਆਈ ਜਾਂਦਾ ਹੈਗਾ। ਤੇ ਮੈਂ ਇੱਕ ਚੀਜ਼ ਦੇਖ ਰਿਹਾ ਹੈਗਾ, ਇਹਦੀ ਬਣਾਵਟ ਦੇਖ ਕੇ ਮੈਂ ਥੋੜਾ ਜਿਹਾ ਉਹ ਆ ਆਕਰਸ਼ਿਤ ਹੋ ਗਿਆ ਇਸ ਵੱਲ। ਜਿਹੜੇ ਮੂਰਤੀਆਂ ਬਣੀਆਂ ਹੋਈਆਂ ਦੇਖੋ, ਕਿੰਨੇ ਖੂਬਸੂਰਤ ਲੱਗਦੀਆਂ ਨੇ। ਇੱਥੇ ਕਹਿੰਦੇ ਕਾਫੀ ਚੀਜ਼ਾਂ ਬਣੀਆਂ ਹੋਈਆਂ ਨੇ ਹੈਗੀਆਂ। ਪਾਰਕ ਵੀ ਬਹੁਤ ਸੋਹਣਾ ਹੈਗਾ, ਬਿਲਡਿੰਗ ਨੇ, ਰਿਹਾਇਸ਼ ਹੈਗੀ। ਤੇ ਆਪਾਂ ਇੱਕ ਵਾਰ ਅੰਦਰ ਚੱਲ ਕੇ ਆਉਂਦੇ ਹਾਂ, ਮੇਨ ਚੀਜ਼ ਤਾਂ ਆਪਾਂ ਨੂੰ ਅੰਦਰੋਂ ਪਤਾ ਲੱਗੂਗਾ। ਆਪਾਂ ਸ਼ਾਇਦ ਤੁਹਾਨੂੰ ਕੈਮਰੇ ਰਾਹੀਂ ਨਾ ਦਿਖ ਰਿਹਾ ਹੋਵੇ, ਪਰ ਜੇ ਆਪਾਂ ਅੱਖੀ ਦੇਖੀਏ ਤਾਂ ਚੀਜ਼ ਬੜੀ ਸੋਹਣੀ ਬਣੀ ਹੋਈ ਹੈ। ਦਾ ਅੰਦਾਜ਼ਾ, ਹਾਲ ਦਾ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਡਾ ਵੱਡਾ ਹੈਗਾ। ਇਸ ਦਾ ਐਂਟਰੀ ਗੇਟ ਹੈਗਾ।
ਜੇ ਆਪਾਂ ਇਹਦੇ ਗੋਲ ਗੋਲ ਘੁੰਮੀਏ।
ਇਹ ਤਸਵੀਰਾਂ ਹੈਗੀਆਂ ਨੇ ਜੀ। ਤੁਸੀਂ ਇਹ ਨੇਗੇ ਭਗਵਾਨ ਵਿਸ਼ਨੂੰ, ਇਹ ਭਗਵਾਨ ਵਿਸ਼ਨੂੰ ਦੀ ਕੋਈ ਤਸਵੀਰ ਹੈਗੀ ਹੈ। ਐਂਡ ਇਹ ਤਸਵੀਰ ਇਹ ਤਸਵੀਰ ਨਾਲ ਤੁਹਾਨੂੰ ਕੀ ਪਤਾ ਲੱਗਦਾ ਹੈਗਾ ਤਾਂ ਕਮੈਂਟ ਕਰਕੇ ਦੱਸੋ ਜਲਦੀ ਤੋਂ ਜਲਦੀ। ਇਹ ਤਸਵੀਰ ਕਿਸ ਚੀਜ਼ ਦੀ ਹੈ? ਇਹ ਤੁਹਾਡੇ ਸਾਰੇ ਜਣਿਆਂ ਨੂੰ ਕੁਐਸਚਨ ਹੈਗਾ। ਮੈਨੂੰ ਇਹ ਤਸਵੀਰ ਦਾ ਅਰਥ ਦੱਸੋ, ਇਹ ਅਰਥ ਕਿਸ ਲਈ ਹੈ ਇਹ ਤਸਵੀਰ? ਲੈ ਲਾਈਟ ਹੀ ਬੰਦ ਹੋ ਗਈ ਹੈ। ਦੱਸਣਾ ਜ਼ਰੂਰ ਹੈ ਪਰ ਤੁਸੀਂ, ਠੀਕ ਹੈ ਜੀ। ਕੋਈ ਉਹਦੇ ਮੂੰਹ 'ਚ ਪ੍ਰਸ਼ਾਦ ਪਾਉਂਦਾ ਕੀ ਆ, ਤੂੰ ਇਹ ਥੱਪੜ ਮਾਰ ਕੇ ਲੰਘਾਈ ਜਾਂਦੇ, ਉਂਗਲਾਂ ਉਹਦੀਆਂ ਲੈ ਮੂੰਹ 'ਚ ਉਂਗਲਾਂ। ਉਹ ਪ੍ਰਸ਼ਾਦ ਖਵਾਈ ਜਾਂਦੇ ਹੋ ਕਿ ਮੂੰਹ 'ਚ ਪਾਇਆ ਕੱਢੀ ਜਾਂਦੇ ਹੋ? ਹੈਂ, ਕੀ ਫਸਾਦਾ? ਸਿੱਕਾ। ਕੋਈ ਨਹੀਂ, ਉਹ ਕਿਹੜਾ ਕੇਲੇ ਖਵਾ ਦੋ ਉਹਨੂੰ। ਦੇਖਿਆ ਦੇਖਾ
ਚਿਮਟੀ ਲੈ ਕੇ ਆਓ ਯਾਰ।
ਕੀ ਹੋ ਗਿਆ ਇਹਨੂੰ?
ਬਈ ਇਹ ਜਿਹੜਾ ਢਾਲਾ ਪਿਆ।
ਫੜ ਕੇ ਰੱਖਿਆ ਸਰ, ਸਿਰ ਫੜ ਕੇ ਰੱਖੇ, ਡਿੱਗੇ ਜਾਣਾ। ਇੱਕ ਆ ਗਿਆ, ਆ ਗਿਆ, ਆ ਗਿਆ। ਕਿਸੇ ਦੇ ਸਿੱਕਾ ਫਸਾਤਾ ਇਹਦੇ ਮੂੰਹ ਦੇ ਵਿੱਚ। ਫੜਿਓ ਸਰ, ਫੜਿਓ। ਕਿੱਡਾ ਗਿਆ, ਕਿਹੜੇ ਹਿਸਾਬ ਨਾਲ ਫਸਾਇਆ ਸਿੱਕਾ?
ਕਾਹਨੂੰ ਜਾਲ ਕੱਢੀ ਹੈ ਜਵਾਕ ਦੀ।
ਉਹ ਗੋਲਾ ਜਿਹਾ ਫਸ ਗਿਆ। ਉਹ ਤੋਂ ਉਹ ਤੋਂ ਬਿਨਾਂ ਉਹ ਨਹੀਂ ਪੈਂਦਾ ਨਾ, ਚੱਲਦਾ ਚੱਲਦਾ ਨਹੀਂ, ਉਹ ਲਾਈਟਨਿੰਗ ਚੱਲਦੀ ਹੈ ਸਿਸਟਮ।
ਉਹ ਤਾਲੂ ਦੇ ਨਾਲ ਲੱਗਿਆ।
ਇਹ ਗੋਲਾ ਮੂੰਹ 'ਚ ਪਾਉਣਾ ਪੈਂਦਾ, ਫਿਰ ਲਾਈਟਿੰਗ ਚੱਲਦੀ ਸਾਰੀ, ਇਹ ਪਾਣੀ ਚੱਲਦਾ ਇਹਦੇ ਵਿੱਚ, ਫਾਊਂਟੇਨ ਚੱਲਦਾ।
ਅੱਛਾ, ਛਿੱਕਾ ਪਾਉਣਾ ਪੈਣਾ ਹੈ।
ਹਾਂ, ਗੋਲਾ ਜਿਹਾ ਹੁੰਦਾ ਇੱਕ ਉਹ ਇੱਥੇ ਅੜਕਿਆ ਪਿਆ ਉਹ ਪ੍ਰਸਾਦ ਪਾ ਕੇ
ਇਹ ਪ੍ਰਸ਼ਾਦ ਜ਼ਿਆਦਾ ਪਾ ਰੱਖਿਆ ਜੀ। ਇਹ ਕਿਸੇ ਨੇ ਪ੍ਰਸ਼ਾਦ ਪਾ ਕੇ ਨਾ ਮੂੰਹ ਕਰਤਾ ਬੰਦ ਵਿਚਾਰੇ ਦਾ, ਹੁਣ ਲੰਘਾਵੇ ਕਿਵੇਂ ਅੰਦਰ ਇਹ ਉਂਗਲਾਂ ਪਾ ਪਾ ਕੇ ਵਿਚਾਰੇ ਦਾ।
ਬੁੰਦ ਲਿਆ ਪਿਆ ਵਿਚਾਰਾ।
ਤੇ ਮੈਂ ਕੱਢਾਂ ਜਿਵੇਂ ਕੰਚਾ ਹੁੰਦਾ ਨਾ ਛੋਟਾ ਜਿਹਾ, ਕੰਚੇ ਟਾਈਪ ਹੁੰਦਾ।
ਤੇਰੀਆਂ ਉਂਗਲਾਂ ਤਾਂ ਪਹਿਲੀ ਮੋਟੀਆਂ ਮੋਟੂ।
ਤੁਹਾਡੇ ਤੋਂ ਤਾਂ ਪਤਲੇ ਹੀ ਨੇ, ਉਹ ਚੀਚੀ ਪਾ ਦਿੰਨੇ ਆ।
ਫੜ ਆ ਗਿਆ ਓਏ। ਪ੍ਰਸ਼ਾਦ ਅੱਗੇ ਲੰਘਾਉਣਾ, ਅੱਗੇ ਵੀ ਲੰਘਦਾ ਸਿੱਕਾ ਜੀ, ਪ੍ਰਸ਼ਾਦ ਫਸਿਆ ਪਿਆ ਉਹਦੇ ਚ।
ਹਾਂ, ਅੱਗੇ ਟੱਪ ਜੂਗਾ, ਦੰਦੀ ਵੱਢ ਲੂ।
ਇਹ ਚੀਜ਼ਾਂ ਤਾਂ ਠੀਕ ਹੈ, ਮੈਨੂੰ ਇਦਾਂ ਦੀਆਂ ਚੀਜ਼ਾਂ ਜ਼ਿਆਦਾ ਖੂਬਸੂਰਤ ਲੱਗਦੀਆਂ ਨੇ, ਏਦਾਂ ਗੁਫਾ ਦੇ ਅੰਦਰ ਜਾਣਾ ਹੋਵੇ ਜਿਹਦੇ ਵਿੱਚ। ਇਹ ਬੜੀ ਚੀਜ਼ ਇੰਟਰਸਟਿੰਗ ਹੈਗੀ ਆ। ਪੌੜੀਆਂ ਹੈਗੀਆਂ। ਇਹ ਦਰਅਸਲ ਕੁਛ ਅੱਗੇ ਹੈ ਤਾਂ ਹੈ ਨਹੀਂ ਲੱਗਦਾ। ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ ਜੀ। आप कैमरे की नजर में हैं, आप भी कैमरे की नजर में हो। ओ खूबसूरत। इधर जाए, इसके बाद इन इस साइड जाना होगा, नीचे आप कैमरे की नजर में हैं।
ਜਸਟ ਵੈਸੇ ਹੀ ਟਨਲ ਬਣਾਈ ਹੋਈ ਆ, ਜਿਵੇਂ ਪਿਛਲੇ ਪੁਰਾਣੇ ਜ਼ਮਾਨੇ 'ਚ ਪਹਾੜਾਂ 'ਤੇ ਨਹੀਂ ਬਣਾਈ ਹੁੰਦੀ ਹੁੰਦੀ, ਉਦਾਂ ਬਣਾਈ ਹੋਈ ਆ। ਬਸ ਊਂ ਵੈਸੇ ਕੋਈ ਮੂਰਤੀ ਮੂਰਤੀ ਤਾਂ ਨਹੀਂ ਹੈਗੀ।
देखो ਵਧੀਆ ਕੀ ਬਣਾਈ ਹੋਈ ਹੈ। ਦੇਖ ਲਓ ਕਿ ਸਾਥ ਲੱਗਣਾ ਹੈਗਾ। ਦੇਖ ਲਓ ਤਾਂ ਜਾਲੀ ਲੱਗ ਗਿਆ।
ਇਸ ਤੋਂ ਬਾਅਦ ਹੁਣ ਅਸੀਂ ਜਾਵਾਂਗੇ ਜੀ ਸ਼ੇਰ ਦੇ ਮੂੰਹ 'ਚ। ਇਹ ਬੱਚਿਆਂ ਵਾਲਾ ਮੈਨੂੰ ਲੱਗਦਾ, ਇਹ 'ਚ ਜਾਇਆ ਜਾਊਗਾ ਪਤਾ ਨਹੀਂ ਜਾਇਆ ਜਾਊਗਾ।
ਸਾਡੇ ਲੋਕ ਸਾਹਿਬ।
ਇਹ ਗੁਫਾ ਵਿੱਚ ਦੀ ਇੱਕ ਵਿਊ ਚੈੱਕ ਕਰੋ ਤੁਸੀਂ ਬਾਹਰਲਾ, ਬੜਾ ਸੋਹਣਾ ਵਿਊ ਹੈਗਾ।
ਹਾਂ, ਪਸੀਨਾ ਪਸੀਨੀ ਹੋ ਗਿਆ ਕੰਮ ਜੀ, ਪਰ ਵੀ ਬਹੁਤ ਸੋਹਣਾ ਬਣਿਆ। ਚਲੋ ਚਲੋ ਚਲੋ।
ਪਸੀਨਾ ਆ ਗਿਆ ਬਾਈ ਪੂਰਾ, ਪੈਰ ਮੇਰੇ ਪੱਕ ਗਏ ਨੇ ਛਾਲਿਆਂ ਕਰਕੇ ਨਾ, ਮੈਂ ਤਾਂ ਤੁਰਿਆ ਨਹੀਂ ਆਉਂਦਾ ਹੈਗਾ। ਹਾਏ ਓਏ,
ਆ ਦੇਖੋ, ਮੈਂ ਤਾਂ ਭੱਜੂਗਾ, ਆ ਦੇਖ, ਆ ਦੇਖ, ਆ ਦੇਖ।
ਮੇਰੇ ਛਾਲੇ ਦਰਅਸਲ ਊਂ ਵੀ ਹੁੰਦੇ ਨੇ, ਪਰ ਰੇਤੇ ਕਰਕੇ ਮਾਸ ਮੇਰਾ ਪੱਕ ਗਿਆ, ਲਾਲ ਹੋ ਗਏ ਪੈਰ ਜਮਾਂ।
ਸਵਾਦ ਤਾਂ ਆਇਆ ਯਾਰ।
ਤੁਸੀਂ ਆ ਵਿਊ ਚੈੱਕ ਕਰੋ ਬਾਈ ਕਿੰਨਾ ਸੋਹਣਾ।
ਠੀਕ ਹੈ ਜੀ, ਹੁਣ ਚੱਲਦੇ ਹਾਂ ਆਪਾਂ ਮੇਨ ਕੰਮ ਕਰਨ, ਦੁਨੀਆ ਦਾ ਸਭ ਤੋਂ ਮੇਨ ਕੰਮ ਕਰਨ,
ਕਿਹੜਾ ਵੀਰੇ?
ਜਿਹੜਾ ਕੋਈ ਵੀ ਨਹੀਂ ਰੋਕ ਸਕਦਾ,
ਜਿਹੜਾ ਜਿਹਨੂੰ ਦੁਨੀਆ ਰੋਕ ਨਹੀਂ ਸਕਦੀ, ਉਹ ਹੋਊਗਾ ਹੀ ਹੋਊਗਾ।
ਕੋਈ
ਉਹਦੇ ਬਿਨਾ ਬੰਦਾ ਜੇ ਨਾ ਕਰੇ ਬੰਦਾ ਮਰ ਸਕਦਾ ਹੈ,
ਕੋਈ ਵਿਅਕਤੀ ਨਹੀਂ ਰੋਕ ਸਕਦਾ।
ਨਹੀਂ ਨਹੀਂ
ਮਰ ਸਕਦਾ ਜੀ। ਦੋ ਦਿਨ ਬੰਦਾ ਰੋਕ ਲੂਗਾ।
ਬ੍ਰੇਨ ਟਿਊਮਰ, ਬ੍ਰੇਨ ਟਿਊਮਰ।
ਨਹੀਂ, ਚੁੱਪ।
ਹਾਂ, ਬ੍ਰੇਨ ਟਿਊਮਰ ਅਗਰ
ਯਾਤਰਾ ਇੱਥੇ ਖਤਮ ਹੁੰਦੀ ਹੈ ਜੀ। ਯਾਤਰਾ ਬਹੁਤ ਸੋਹਣੀ ਰਹੀ। ਅੱਜ ਦਾ ਬਲੌਗ ਹੈ ਜਿਹੜਾ ਇਹ ਇੱਥੇ ਖਤਮ ਆ ਤੇ ਦਰਸ਼ਨ ਬਹੁਤ ਸੋਹਣੇ ਹੋਏ। ਸਾਰੇ ਹੀ ਜਿਹੜੇ ਬੱਸ ਨੂੰ ਸੇਵਕ ਸੀਗੇ ਤੇ ਜਿਹੜੀ ਮੰਡਲੀ ਸੀਗੀ, ਇਹ ਬਹੁਤ ਸੋਹਣਾ ਕੰਮ ਕੀਤਾ ਇਹਨਾਂ ਨੇ। ਅੱਜ ਜਮਾਂ ਫਿਕਰ ਨਹੀਂ ਹੋਇਆ, ਆਪਦੀ ਜ਼ਿੰਮੇਵਾਰੀ ਪੂਰੀ ਚੰਗੀ ਤਰ੍ਹਾਂ ਨਿਭਾਈ ਇਹਨਾਂ ਨੇ, ਬਹੁਤ ਸੋਹਣੀ।
ਘਰ ਵਾਰ ਜਮਾ ਘਰ ਵਾਂਗ ਜਿਵੇਂ ਘਰ ਦੇ ਨਾਲ ਆਨੇ ਨਾ ਆਪਾਂ, ਉਹ ਕੰਮ ਸੀਗਾ ਜਮਾ।
ਹੂੰ ਬਹੁਤ ਚੰਗਾ ਲੱਗਿਆ ਬਾਈ। ਇਹਨਾਂ ਦਾ ਨੰਬਰ ਵਗੈਰਾ ਆਪਾਂ ਸ਼ੇਅਰ ਕਰ ਦਾਂਗੇ, ਠੀਕ ਹੈ ਜੀ, ਕਾਰਡ ਸ਼ੇਅਰ ਕਰ ਦਾਂਗੇ ਸਕਰੀਨ ਦੇ ਉੱਤੇ। ਜੇ ਕਿਸੇ ਨੇ ਜਾਣਾ ਚਾਹੁੰਦੇ ਤਾਂ ਇਹਨਾਂ ਨਾਲ ਕੰਟੈਕਟ ਕਰ ਲਿਓ, ਤੁਹਾਨੂੰ ਦੱਸਦੇ ਰਹਿਣਗੇ ਇਹ ਅਗਲੀ ਬੱਸ ਕਦੋਂ ਜਾਊਗੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆ ਗਏ ਜੀ ਮਾਨਸਾ ਵਾਪਿਸ। ਤੁਹਾਨੂੰ ਕਿਵੇਂ ਲੱਗਿਆ ਸਾਡਾ ਬਲੌਗ ਤੇ ਕਿਵੇਂ ਲੱਗੀ ਸਾਡੀ ਵੀਡੀਓ, ਚੰਗੀ ਤਰ੍ਹਾਂ ਨੂੰ ਦੱਸ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਕਰ ਲਿਓ ਅਤੇ ਵੱਧ ਤੋਂ ਵੱਧ ਆਪਣੇ ਦੋਸਤਾਂ ਨੂੰ ਸੈਂਡ ਕਰਿਓ। ਠੀਕ ਹੈ ਜੀ, ਮਿਹਰਬਾਨੀ। ਠੀਕ ਹੈ।